ਨਹੀਂ, ਮੇਰੇ ਕਿਹੜੇ ਨੇ ਚੋਰੀ ਦੇ, ਮੈਂ ਤਾਂ ਬੈਂਕ ਚੋਂ ਕਢਾਏ ਆ। ਆਹੋ।
ਇੱਧਰ ਨੂੰ ਹੋ ਰਮਨ, ਰਮਨ, ਇਹਨੂੰ।
ਕਿਰਪਾ ਕਰਕੇ ਉਡੀਕ ਕਰੋ ਜਦੋਂ ਤੱਕ ਤੁਹਾਡੇ ਲੈਣ ਦੇਣ ਦੀ ਪ੍ਰਕਿਰਿਆ ਕੀਤੀ ਜਾ ਰਹੀ ਹੈ।
ਇਹ ਵਾਲਾ ਜਿਹੜਾ ਤੁਸੀਂ ਚਲਾਇਆ ਨਾ, ਇਸ ਤੋਂ ਮਤਲਬ ਉਹ ਵਾਰਦਾਤ ਕਰਦੀਆਂ।
ਉਹ ਮੈਂ ਪਿੱਛੇ ਬੈਠਦਾ।
ਕੀ ਹਾਲ ਹੈ ਰਮਨ? ਇੱਧਰ ਹੋ ਗਈ।
ਲਖਨਊ।
ਉਹ ਦੇਖੋ ਆ ਗਈਆਂ।
ਹਾਂਜੀ।
ਇਹ ਤੇ ਆਪਾਂ ਲੈ ਗਏ ਹਾਂ।
ਹਾਂਜੀ, ਇਹ ਤਾਂ।
ਅੱਛਾ।
ਹੁਣ ਘਰ।
ਮੈਂ ਕਿਹਾ ਮੈਂ ਪੜ੍ਹਾਈ ਜੇ।
ਠੀਕ ਹੈ, ਤੁਹਾਡਾ ਨਾਂ ਕੀ ਹੈ? ਅੱਛਾ ਅੱਛਾ, ਤੇ ਉੱਥੇ ਤੁਸੀਂ ਕੀ ਜੌਬ ਹੈ ਤੁਹਾਡੀ ਕਿ ਕਿਸ ਤਰ੍ਹਾਂ ਉੱਥੇ ਕਿਵੇਂ? ਹਾਂ।
ਕੀ ਹਾਲ ਹੈ? ਇਹਨਾਂ ਦੀ ਕਰਨੀ ਹੈ, ਇਹਨਾਂ ਦੀ ਬਾਈਟ ਕਰੋ।
ਬਜ਼ੁਰਗੋ, ਕੀ ਨਾਂ ਆ ਤੁਹਾਡਾ ਤੇ ਕੀ ਗੱਲਬਾਤ ਹੋਈ ਹੈ?
ਕਰਨੈਲ ਰਾਮ ਆ ਮੇਰਾ।
ਕਿੱਥੇ ਦੇ ਰਹਿਣ ਵਾਲੇ?
ਗੰਨਾ ਪਿੰਡ।
ਕੀ ਹੋਇਆ ਸੀ ਤੁਹਾਡੇ ਨਾਲ?
ਪੈਸੇ ਬੈਂਕ ਚੋਂ ਕਢਾਏ, ਕਢਾ ਕੇ ਮੈਂ ਇੱਥੇ ਹੀ, ਆਹੀ ਕੈਨਰਾ ਬੈਂਕ ਚੋਂ ਪੈਸੇ ਕਢਾਏ, ਮੈਂ ਉੱਥੇ ਕੁਰਸੀ ਤੇ ਬਹਿ ਗਿਆ।
ਕਿਹੜੀ ਬੈਂਕ? ਹਾਂ। ਕੇਨਰਾ ਬੈਂਕ?
ਉਹ ਕੁੜੀ ਨੂੰ ਕਿਹਾ ਐਂਟਰੀ ਕਰਾ।
ਹਾਂਜੀ।
ਕੁੜੀ ਐਂਟਰੀ ਕਰਾ ਲਈ, ਮੈਂ ਕੁਰਸੀ ਤੇ ਬਹਿ ਗਿਆ। ਦੋ ਜਨਾਨੀਆਂ ਬਾਹਰੋਂ ਆਈਆਂ, ਆ ਕੇ ਮੇਰੇ ਬਰਾਬਰ ਬਹਿ ਗਈਆਂ।
ਹਾਂ ਹਾਂ
ਉਹ ਬਹਿ ਕੇ ਆਏ ਬਰਾਬਰ ਤਾਂ ਮੇਰੇ 40,000 ਰੁਪਈਆ ਇੱਦਾਂ ਜੇਬ ਚੋਂ ਕੱਢਿਆ, ਕੱਢ ਕੇ ਤੁਰ ਪਈਆਂ।
ਹਾਂ।
ਜਦ ਉਹ ਤੁਰੀਆਂ ਤਾਂ ਮੈਂ ਬਾਜ ਮਾਰੀ, ਮੈਂ ਕਿਹਾ ਖੜ੍ਹ ਜਾਓ, ਖੜ੍ਹ ਜਾਓ, ਮੇਰੇ ਪੈਸੇ ਲੈ ਕੇ ਚੱਲੀਆਂ। ਉਹ ਭਾਜੀ ਉਹ ਰਫਲ ਵਾਲਾ ਜਿਹੜਾ, ਉਹਨੇ ਕਿਹਾ, ਕਹਿੰਦਾ ਮੈਂ ਨਾ ਹਾਂ ਜੀ, ਉਹਨੇ ਤਾਂ ਉਹਦਾ ਨੱਠ ਕੇ ਗਲੋਂ ਫੜੀਆਂ ਤਾਂ ਉਹਨੇ ਪੈਸੇ ਉੱਥੇ ਸੁੱਟ ਦਿੱਤੇ ਪੌੜੀਆਂ 'ਚ।
ਜਿਹੜਾ ਗਾਰਡ ਆ? ਹਾਂ।
ਉਹ ਥੱਲੇ ਜਿਹੜੇ ਪੌਡੇ ਲੱਗੇ ਆ, ਉੱਥੇ ਚਾਰ ਉੱਥੇ ਪੈਸੇ ਥੱਲੇ ਸੁੱਟ ਦਿੱਤੇ, ਮੈਂ ਚੱਕ ਲਿਆ ਤਾਂ ਉਹਦਾ।
ਹਾਂ। ਤੁਹਾਡੇ ਪੈਸੇ ਤੁਹਾਡੇ ਕੋਲ ਹੈਗੇ?
ਹੈਂ?
ਫੜ ਲੈ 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 ਪੈਸੇ?
ਲੈ ਲੈ ਯਾਰ ਭਾਜੀ ਹੁਣ ਕੋਲ ਬੈਂਕ 'ਚ।
ਪ੍ਰਸ਼ਾਸਨ ਦੇ ਕੋਲ ਆ?
ਹਾਂ, ਬੈਂਕ 'ਚ।
ਬੀਬੀਆਂ ਫੜ ਲਈਆਂ?
ਹਾਂ, ਉਹਦੇ ਅੰਦਰ ਬੈਠੇ ਆ।
ਅੱਛਾ, ਪੁਲਿਸ ਵਾਲੇ ਆ ਗਏ ਮੌਕੇ ਤੇ?
ਹਾਂ, ਪੁਲਿਸ ਵਾਲੇ ਬਾਅਦ 'ਚ ਸੱਦੇ ਆ, ਪਹਿਲਾਂ ਉੱਥੇ ਫੜੀਆਂ ਸੀ। ਅਸੀਂ ਘੇਰ ਲਈਆਂ, ਬੈਂਕ ਵਾਲੇ ਸਾਰੇ ਪੈ ਗਏ ਨਾ।
ਕਿੰਨੀਆਂ ਬੀਬੀਆਂ ਸੀ?
ਦੋ ਜਾਣੀਆਂ।
ਦੋ ਜਣੀਆਂ ਸੀ।
ਦੋ ਜਾਣੀਆਂ।
ਠੀਕ ਹੈ। ਕੀ ਮੰਗ ਕਰਦੇ ਹੋ?
ਹਾਂ।
ਕੀ ਮੰਗ ਕਰਦੇ ਹੋ, ਇਹਨਾਂ ਦੇ ਖਿਲਾਫ ਕਾਰਵਾਈ ਹੋਵੇ?
ਹਾਂਜੀ, ਕਾਰਵਾਈ ਤਾਂ ਹੋਣੀ ਚਾਹੀਦੀ, ਜਿਹੜੇ ਬੈਂਕ ਚੋਂ ਲੈ ਕੇ ਤੁਰ ਪਈਆਂ ਪੈਸੇ, ਹੋਣੀ ਚਾਹੀਦੀ ਹੈ।
ਕਿੰਨੇ ਪੈਸੇ ਸੀ?
40,000 ਰੁਪਈਆ।
ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ ਤੇ ਤੁਸੀਂ ਇੱਥੇ ਦੋ ਲੇਡੀਜ਼ ਕਾਬੂ ਕੀਤੀਆਂ, ਬੈਂਕ ਚ ਆਈਆਂ ਸੀ, ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਜਸਪਾਲ ਸਿੰਘ ਆ।
ਜੀ।
ਮੈਂ ਇੱਥੇ ਸਿਕਿਉਰਿਟੀ ਗਾਰਡ ਸੀਗਾ।
ਠੀਕ ਹੈ ਜੀ।
ਤੇ ਤਕਰੀਬਨ 12:30 ਵਜੇ ਅੰਦਰ ਵੜੀਆਂ ਇਹ।
ਠੀਕ ਹੈ।
ਤੇ ਆ ਕੇ ਇੱਕ ਬਜ਼ੁਰਗ ਦੀ ਜੇਬ 'ਚ 40,000 ਰੁਪਏ ਕੱਢ ਕੇ ਬਾਹਰ ਭੱਜਣ ਲੱਗਿਆ ਸੀਗੀਆਂ।
ਹਾਂਜੀ।
ਜਦ ਮੈਂ ਫੜ ਲਈਆਂ।
ਓਕੇ ਓਕੇ, ਕਿੰਨੀਆਂ ਸੀਗੀਆਂ?
ਇਹ ਸੀਗੀਆਂ ਤਿੰਨ ਜਣੀਆਂ।
ਓਕੇ।
ਇੱਕ ਤਾਂ ਬਾਹਰ ਬੈਠੀ, ਦੋ ਅੰਦਰ ਆ ਕੇ ਬਹਿ ਗਈਆਂ।
ਓਕੇ।
ਤੇ ਦੋਨੇ ਫਿਰ ਲੈ ਕੇ ਭੱਜ ਚੱਲੀਆਂ ਸੀਗੀਆਂ।
ਕੀ ਹੁਣ ਫੜ ਲਈਆਂ ਗਈਆਂ?
ਹਾਂ, ਫੜ ਲਈਆਂ।
ਪੈਸੇ ਜਿਹੜੇ ਸੀਗੇ?
ਪੈਸੇ ਦੇ ਦਿੱਤੇ ਆ।
ਪ੍ਰਸ਼ਾਸਨ ਆ ਗਿਆ ਮੌਕੇ ਤੇ?
ਹਾਂਜੀ, ਪਹੁੰਚ ਗਏ ਸੀਗੇ।
ਓਕੇ।
ਹਾਂ।
ਕੌਣ?
ਹਾਂਜੀ ਐਸਐਚਓ ਸਾਹਿਬ, ਇੱਕ ਬੈਂਕ ਦੇ ਵਿੱਚ ਦੋ ਲੇਡੀਜ਼ ਨੇ ਪੈਸੇ ਪੂਸੇ ਕੱਢਣ ਦਾ ਮਾਮਲਾ ਸਾਹਮਣੇ ਆਇਆ, ਕੀ ਲੱਗਦਾ, ਕੀ ਤੁਸੀਂ ਦੇਖਿਆ ਤੇ ਮੌਕੇ ਤੇ?
ਸਾਨੂੰ ਜੋ ਬੈਂਕ ਮੈਨੇਜਰ ਸਾਹਿਬ ਨੇ ਫੋਨ ਤੇ ਇਨਫੋਰਮੇਸ਼ਨ ਦਿੱਤੀ ਸੀ ਕਿ ਜਿੱਥੇ ਉਹਨਾਂ ਦੇ ਬੈਂਕ ਵਿੱਚ ਕਰਨੈਲ ਰਾਮ ਵਾਸੀ ਗੰਨਾ ਪਿੰਡ ਤੇ ਉਹਨਾਂ ਦੀ ਨੂੰਹ ਨੀਲਮ, ਉਹਨਾਂ 40,000 ਰੁਪਈਆ ਕੈਸ਼ ਕਢਵਾਇਆ ਸੀ, ਜੋ ਉਹਨਾਂ ਦੀ ਲਾਈਨ ਵਿੱਚ ਹੀ ਖੜੀਆਂ ਦੋ ਲੇਡੀਜ਼ ਨੇ ਉਹਨਾਂ ਦੀ ਜੇਬ ਵਿੱਚੋਂ ਪੈਸੇ ਫੁਰਤੀ ਨਾਲ ਚੁਰਾ ਲਏ, ਜਿਸ ਦੇ ਮੌਕੇ ਤੇ ਹੀ ਇਹਨਾਂ ਦੇ ਗਾਰਡ ਨੇ ਬੈਂਕ ਤੋਂ ਬਾਹਰ ਨਿਕਲਦਿਆਂ ਉਹਨੂੰ ਕਾਬੂ ਕਰ ਲਿਆ। ਜੋ ਇਹਨਾਂ ਦੇ ਨਾਮ ਪਤਾ ਲੱਗਿਆ ਕਿ ਭੋਲੀ ਬਾਈ ਦੀਪਾਨੀ, ਵਾਈਫ ਆਫ ਰਘਬੀਰ ਦੀਪਾਨੀ, ਵਾਸੀ ਪੁਲ ਖੇੜੀ, ਥਾਣਾ ਬੋੜਾ, ਜ਼ਿਲ੍ਹਾ ਰਾਜਗੜ੍ਹ ਐਮਪੀ, ਅਤੇ ਇਸ ਦੇ ਨਾਲ ਜੋ ਲੇਡੀ ਹੈ ਉਹਦਾ ਨਾਮ ਹੈ ਪੂਜਾ, ਵਾਈਫ ਆਫ ਨੌਜਨ, ਵਾਸੀ ਕਰੀਹਾ, ਥਾਣਾ ਬੋੜਾ, ਜ਼ਿਲ੍ਹਾ ਰਾਜਗੜ੍ਹ ਐਮਪੀ, ਜੋ ਅੱਜ ਕੱਲ੍ਹ ਇਹ ਲੁਧਿਆਣਾ ਵਿੱਚ ਰੇਲਵੇ ਸਟੇਸ਼ਨ ਨੇੜੇ ਰਹਿ ਰਹੇ ਆ, ਜਿਨ੍ਹਾਂ ਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ ਔਰ ਇਹਨਾਂ ਦੇ ਕੋਲੋਂ ਜੋ ਕੈਸ਼ ਸੀਗਾ, ਉਹ 40,000 ਦੀ ਰਿਕਵਰੀ ਹੋ ਚੁੱਕੀ ਆ।
ਪੁਰਾਣਾ ਰਿਕਾਰਡ ਇਹਨਾਂ ਦਾ ਕਿੱਦਾਂ ਦਾ?
ਪੁਰਾਣਾ ਰਿਕਾਰਡ ਵੀ ਇਹਨਾਂ ਦੇ ਖਿਲਾਫ ਦੋ ਦੋ ਮੁਕੱਦਮੇ ਦਰਜ ਨੇ ਜ਼ਿਲ੍ਹਾ ਲੁਧਿਆਣਾ ਤੇ ਖੰਨਾ ਵਿੱਚ।
ਹੂੰ, ਦੋ ਹੀ ਸੀਗੀ ਇਹਨਾਂ ਦੇ ਨਾਲ?
ਇਹ ਹਾਂਜੀ, ਦੋ ਲੇਡੀ ਨੇ, ਉਹਨਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ।